ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਕੋਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਵੈੜ ਤੁਹਾਨੂੰ ਦਿਖਾਉਣੀ ਆ, ਸੱਜਰ ਸੂਈ ਆ। ਤੇ ਬਾਕੀ ਇਹ ਆ ਵੀ ਸੂਈ ਦੇ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਜੋ ਵੀ ਆ, ਇੱਥੇ ਆਪਣਾ ਪਸ਼ੂ ਵੇਚ ਚਾਖ ਕੇ ਲੈ ਕੇ ਜਾਇਆ ਕਰੋ ਜੀ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸਾਰੀਆਂ ਮੇਰੀਆਂ ਧੀਆਂ ਭੈਣਾਂ, ਸਾਰੇ ਮੇਰੇ ਦੇਸਾਂ ਦੇਸਾਂ ਵਾਸਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿੱਥੇ ਰਹੇ ਜੇ ਬਾਬਾ, ਦਿਨਾਂ ਬਾਅਦ ਪਾਉਣ ਲੱਗੇ ਜੀ ਵਧੀਆ।
ਕੰਮ ਹੀ ਛੱਡ ਛੱਡਿਆ, ਡੰਗਰ ਕੋਈ ਚਾਹੀਦਾ ਲੱਭਦਾ ਨਹੀਂ ਬਾਹਰੋਂ, ਮਾੜਾ ਆਪਾਂ ਲੈਣਾ ਨਹੀਂ ਹੁੰਦਾ, ਇਹ ਕਰਕੇ ਦੋ ਮਹੀਨੇ ਕੰਮ ਹੀ ਛੱਡ ਛੱਡਿਆ।
ਅੱਛਾ, ਠੀਕ। ਜੇ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਲਿਆਉਣੀ ਇੱਕ ਤੇ।
ਇੱਕ ਲਿਆਉਣੀ ਇੱਕ ਹੀ ਤੇ ਲਿਆਉਣੀ ਸਾਫ ਸੁਥਰੀ, ਭਾਵੇਂ ਛੇ ਮਹੀਨੇ ਲੱਭੇ।
ਅੱਛਾ ਅੱਛਾ
ਤੇ ਆਹ ਗਾਈਆਂ ਆਪਾਂ ਅੱਠ ਮਹੀਨੇ ਪਾਉਣ ਲੱਗੇ ਆ।
ਅੱਛਾ
ਗਾਂ ਤੇਰੇ ਹੀ ਚੈਨਲ ਤੇ ਪਈ ਅੱਜ ਤੋਂ ਅੱਠ ਮਹੀਨੇ ਪਹਿਲਾਂ, ਇਹ ਅੱਠ ਮਹੀਨੇ ਪੈ ਵੈੜ ਆਪਾਂ ਪਾਉਣ ਲੱਗੇ।
ਅੱਛਾ, ਠੀਕ ਆ, ਠੀਕ।
ਹਾਂਜੀ,
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਆ।
ਹਾਂਜੀ,
ਪਿੰਡ ਮੇਰਾ ਕਾਗਜ਼ੀ ਚੱਕ ਵਾਲੋ ਤਰ੍ਹਾਂ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ।
ਠੀਕ ਆ,
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਸੂਈ ਸਵਾਈ ਗਾਂ ਆ ਅੱਜ ਆਪਣੇ ਕੋਲ।
ਹਾਂਜੀ, ਇਹ ਤਾਂ ਵੈੜ ਸੂਈ ਹੈ, ਮੂੰਹ ਚਾਰ ਦੰਦ ਆ।
ਅੱਛਾ ਅੱਛਾ, ਚੈੱਕ ਕੀਤੇ ਚਾਰ ਦੰਦ?
ਹਾਂ, ਉਹ ਵੀ ਆਪਾਂ ਵਿਖਾਲ ਦੇਣੀ ਪਹਿਲਣ। ਹਾਂ, ਵਿਖਾਓ, ਵਿਖਾਲ ਦਿੰਦੇ ਹੁਣੇ।
ਅੱਛਾ,
ਸਭ ਤੋਂ ਪਹਿਲਾਂ ਕੰਮ ਹੀ ਆਪਾਂ ਇਹੋ ਕਰ ਲੈਂਦੇ।
ਚਲੋ ਉਸ ਤਰ੍ਹਾਂ ਹੁਣੇ ਵਿਖਾ ਦਿੰਦੇ ਆ।
ਹਾਂਜੀ, ਇਹ ਆ ਬੱਚਾ ਵਿਖਾਲ ਦੋ, ਜਿਹਨੂੰ ਕੋਈ ਅੱਠ ਲਾ ਲੇ, ਕੋਈ ਦਸ ਲਾ ਲੇ, ਆ ਸਾਹਮਣੇ ਜੀ।
ਉਸ ਤਰ੍ਹਾਂ ਕਿੰਨਾ ਚਿਰ ਹੋ ਗਿਆ ਸੂਈ ਨੂੰ? ਇਹ ਸੂਈ ਲੈਂਦੀ ਕਿ ਤੁਹਾਡੇ ਘਰੇ ਸੂਈ ਜੇ?
ਇਹ ਆਪਣੇ ਘਰ ਹੀ ਸੂਈ ਹੈ।
ਅੱਛਾ, ਤੁਹਾਡੇ ਘਰੇ ਸੂਈ ਆ।
ਹਾਂਜੀ, ਸੂਈ ਬੜੀ ਔਖੀ ਸੂਈ, ਬੱਚਾ ਬੜਾ ਵੱਡਾ ਸੀ ਤੇ ਮੁੜ ਕੇ ਬੱਚਾ ਵੀ ਥੱਲੇ ਨਹੀਂ ਚੰਗਾਇਆ, ਇਹਨੂੰ ਇਸ ਤਰ੍ਹਾਂ ਥੱਲੇ ਬਹਿ ਦਾ, ਭਾਵੇਂ ਦੋਵੇਂ ਬੰਨੇ ਬਹਿ ਗਏ ਚੋ ਲਈਏ ਸੀ, ਏਡੀ ਸੀਲ ਆ।
ਅੱਛਾ ਅੱਛਾ, ਠੀਕ ਹੈ।
ਉਹ ਆਪਾਂ ਸਭ ਕੁ ਹੁਣੇ ਵਿਖਾਲ ਦੇਣਾ, ਬੜਾ ਤਗੜਾ ਵਿਖਾ ਲਓ ਤੁਸੀਂ।
ਬੱਚਾ ਜਿਹੜਾ ਕਾਫੀ ਪਲਿਆ ਵਾ ਜਿਹੜਾ ਹੁਣ। ਆਹ ਵੱਛਾ ਆ ਇਹਦਾ, ਗਾਂ ਦੇ ਹਿਸਾਬ ਨਾਲ ਵੱਛਾ ਵੱਡਾ ਆ। ਨਾੜੂ ਜਿਹੜਾ ਉਤਰਾ ਨਾਲ ਹੀ ਆ। ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਆ। ਬਾਕੀ ਚਲੋ ਗਾਂ ਦਾ ਆਪਣਾ ਵੀ ਕੱਦ ਕਾਠ ਚਲੋ ਚੰਗਾ ਆ ਉਮਰ ਦੇ ਹਿਸਾਬ ਨਾਲ।
ਵੈ ਕੱਦ ਦੇ ਉਮਰ ਦੇ ਹਿਸਾਬ ਨਾਲ ਬਹੁਤ ਕੱਦ ਆ।
ਤੇ ਆਹ ਹਵਾਨਾ ਇਹਦਾ ਥੱਲਿਓਂ ਦੇਖ ਸਕਦੇ ਜੇ ਇੱਕ ਵਾਰੀ। ਕਿੰਨਾ ਦੁੱਧ ਤਿਆਰ ਕਰ ਗਈ ਜੇ ਉਤਰਾ ਹੁਣ?
ਇਹ ਦੁੱਧ ਤੇ ਜੀ ਕਰ ਗਈ ਚੌਦਾਂ ਲੀਟਰ ਹੀ, ਚੌਦਾਂ ਤੋਂ ਵੱਧ ਹੀ ਕਰ ਗਈ।
ਹਾਂਜੀ।
ਹੁਣ ਅਸੀਂ ਟੀਕੇ ਲਵਾਏ ਪਰਸੋਂ ਦੇ ਇਹਨਾਂ ਨੂੰ, ਦੂਜੇ ਗਲ ਘੋਟੂ ਦੇ, ਮੂੰਹ ਖੁਰ ਦੇ, ਸਾਰੇ ਮਾਲ ਨੂੰ ਲਵਾਏ।
ਅੱਛਾ।
ਆਪਾਂ ਕੋਲ ਸਤਾਈ ਅਠਾਈ ਡੰਗਰ ਤੈਨੂੰ ਪਤਾ ਹੀ ਆ, ਮੱਝਾਂ ਵੀ ਗਾਈਆਂ ਵੀ ਆਪਾਂ ਕੋਲ ਆ।
ਹਾਂਜੀ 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 ਹਾਂਜੀ।
ਤੇ ਆਪਾਂ ਸਾਰਿਆਂ ਨੂੰ ਲਵਾਤੇ ਮੂੰਹ ਖੁਰ ਦੇ ਤੇ ਗਲ ਘੋਟੂ ਦੇ। ਉਹਦੇ ਨਾਲ ਕੋਈ ਕਿਲੋ ਘਟ ਗਈ, ਕੋਈ ਦੋ ਕਿਲੋ ਘਟ ਗਈ ਦੁੱਧ ਤੋਂ।
ਅੱਛਾ।
ਤੈਨੂੰ ਪਤਾ ਦੋ ਚਾਰ ਦਿਨ ਘਟਦੀਆਂ ਇਸ ਟੀਕੇ ਨਾਲ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿਉਂ ਟੀਕਾ ਗਰਮ ਹੁੰਦਾ। ਹਾਂਜੀ, ਹੁਣ ਮੇਰਾ ਤੇਰਾਂ ਲੀਟਰ ਤੇ ਆਰਾਮ ਨਾਲ ਹੋਊ।
ਹੁਣ ਪੱਕਾ ਦੁੱਧ ਕਿੰਨਾ ਹੋਊਗਾ ਇਹਦੇ? ਪੱਕਾ ਤਿਆਰ ਜਿਹੜਾ।
ਹਾਂਜੀ, ਤਿਆਰ ਹੋ।
ਤੇ ਕਿੰਨਾ ਕੁ ਉਤਰਾ ਦੁੱਧ ਕਰੀ ਜਾਊਗੀ?
ਦੁੱਧ ਜੀ ਇਹ ਪਹਿਲਣ ਵੈੜ ਜਿਹੜੀ ਨਸਲ ਹੈ, ਕੋਈ ਪੰਦਰਾਂ ਸੋਲਾਂ ਲੀਟਰ ਤੇ ਆਰਾਮ ਨਾਲ ਕੱਢ ਜਾਂਦੀਆਂ ਇਹ। ਐਵੇਂ ਅਠਾਰਾਂ ਵੀਹ ਆਪਾਂ ਨਾ ਝੂਠ ਮਾਰਨਾ ਤੇ ਨਾ ਆਪਾਂ ਕਦੀ ਮਾਰਿਆ, ਵਿਕੇ ਭਾਵੇਂ ਨਾ ਵਿਕੇ।
ਅੱਛਾ ਅੱਛਾ,
ਹਾਂਜੀ, ਯਾਨੀ ਕਿ ਪੰਦਰਾਂ ਕਿਲੋ ਦੁੱਧ ਗਰਮੀ 'ਚ ਬੜਾ ਹੁੰਦਾ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਨਾਲੇ ਦੰਦ ਵੀ ਇਹਦੇ ਦਿਖਾ ਦਈਏ।
ਪਹਿਲਾਂ ਵਿਖਾਲ ਦੇ ਦੰਦੀ ਲਿਆ ਆ ਵੇਖ ਲਓ
ਹਾਂ, ਦੇਖ ਸਕਦੇ ਉਹ ਪਿਓਰ ਚਾਰ ਦੰਦ ਆ ਜਿਹੜੀ।
ਚੌਗੀ ਹੈ,
ਸਾਈਡ ਵਾਲੇ ਦੰਦ ਜੇ ਉਤਰਾ ਹੀ ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ। ਅਜੇ ਉਤਰਾ ਹੀ ਖਲੋਤੇ ਆ।
ਉੱਤੇ ਖਲੋਤੀ।
ਆਹ ਦੇਖ ਸਕਦੇ।
ਇੱਕ, ਦੋ, ਤਿੰਨ, ਚਾਰ।
ਠੀਕ ਹੈ ਜੀ, ਲੈ ਜਾ ਤੋਰ ਦੋ। ਪਿਓਰ ਚਾਰ ਦੰਦ ਆ।
ਬਾਕੀ ਸੀਲੀ ਬਹੁਤ, ਇਸ ਤਰ੍ਹਾਂ ਭਾਵੇਂ ਵਿਹੜੇ 'ਚ ਰੱਸਾ ਸੁੱਟ ਕੇ ਥੱਲੇ ਬਹਿ ਜਾਓ, ਇੰਨੀ ਸੀਲ ਹੈ।
ਠੀਕ ਹੈ। ਬਾਕੀ ਚਲੋ ਉਮਰ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ, ਖਰਾ ਜਿਹਾ ਸਰੀਰ ਆ। ਤੇ ਬਾਕੀ ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ ਦੋਵਾਂ ਪਾਸੇ।
ਦੋਵੇਂ ਮਨੇ ਪਰਵਾਹ ਹੀ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ, ਵੇਖ ਸਕਦੇ ਤੁਸੀਂ।
ਤੇ ਇਸ ਤਰ੍ਹਾਂ ਹੀ ਭਾਵੇਂ ਦੋਵਾਂ ਪਾਸੇ ਬੈਠੇ ਰਹੋ, ਹਨਾ।
ਹਾਂਜੀ, ਕੋਈ ਪਰਵਾਹ ਹੀ ਨਹੀਂ।
ਠੀਕ ਆ।
ਹਾਂ, ਪਹਿਲਣ ਵਾਲਾ ਕੰਮ ਹੀ ਬਣੇ ਤੇ ਪਹਿਲਣ ਲੱਤਾਂ ਛੜੀਆਂ ਮਾਰਦੀਆਂ, ਵਿਹੜੇ 'ਚ ਭੱਜੀਆਂ ਫਿਰਦੀਆਂ।
ਤੇ ਕੋਈ ਰੱਸੀ ਰੁੱਸੀ ਕੁਛ ਨਹੀਂ ਪਾਉਣਾ?
ਮੈਂ ਨਾ ਪਾਉਣੀ ਤੇ ਪਵਾ ਰੱਸੀ ਦਾ ਵਾ, ਆਪਾਂ ਛੱਕ ਢਾਨੇ, ਕਈ ਭੈਣ ਭਰਾ ਸਾਨੂੰ ਰੰਗੇ ਵਾਲੀ ਚਾਹੀਦੀ ਹੈ, ਵੰਗਾ ਹੁਣੇ ਪਵਾ ਦਿੰਦੇ, ਭਾਵੇਂ ਨਾ ਪਾ ਲਓ, ਪਵਾ ਦਿੰਦੇ, ਪਰ ਆਪਾਂ ਵੰਗਾ ਵੀ ਆਹ ਚੈੱਕ ਕਰੋ, ਵੰਗਾ ਪੈਣ ਲੱਗਾ।
ਅੱਛਾ ਅੱਛਾ, ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ। ਠੀਕ ਹੈ, ਆਪਣੀ ਮਰਜ਼ੀ ਆ।
ਆਹ ਵੇਖੋ ਜੀ, ਇਹ ਧੱਕੇ ਮਾਰਿਆ ਵੀ ਨਹੀਂ ਹਿਲਦੀ, ਮੈਨੂੰ ਵੰਗਾ ਤੇ ਛੱਡ ਦੇ, ਵੱਖਰੀ ਗੱਲ ਆ।
ਠੀਕ ਹੈ। ਅੱਛਾ, ਬਾਕੀ ਇਹ ਆ ਵੀ ਚਲੋ ਠੰਡੇ ਸੀਲ ਪਸ਼ੂ ਦਾ ਵਾਧਾ ਹੁੰਦਾ ਆ।
ਲੱਤ ਤੇ ਚੁੱਕਦੀ ਨਹੀਂ ਧੱਕੇ ਨਾ, ਇੰਨੀ ਸੀਲ ਹੈ ਤੇ ਧੱਕੇ ਕਰਨੀ ਪੈਂਦੀ ਹੈ।
ਠੀਕ ਹੈ।
ਹਾਂਜੀ, ਬਾਕੀ ਥਣ ਬੜਾ ਵਧੀਆ ਕੱਢਦੀ ਪਸਮ ਕੇ, ਪਸਮ ਲੈਂਦੇ ਐ ਥਣ ਹੱਥ ਨਾਲ ਕੱਢਦੇ, ਅਜੇ ਥਣ ਤੇ ਕੱਢੂ ਹੋਰ ਇੱਕ ਕੋਈ ਦਸ ਵੀਹ ਦਿਨ ਚਵਾਈ ਹੋਊ ਤੇ ਆਪੇ ਨੇ ਥਣ ਹੋਰ ਲੰਮਾ ਕਰ ਜਾਣਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਹੁਣ ਪੂਰਾ ਚਵਾਈ ਵਾਲਾ ਮੁੱਠੀ ਵਾਲਾ ਥਣ ਅਜੇ ਬਹੁਤ ਵਧੀਆ ਆਉਂਦਾ।
ਪੂਰਾ ਥਾਣਾ ਚਵਾਈ ਆ।
ਅੱਛਾ,
ਹਾਂ, ਪਸੰਦ
ਹਾਂ, ਵੇਖੋ ਪਸਮ ਕੇ ਲਾਗੇ ਵਿਖਾਓ, ਬਹਿ ਜਾ ਲਾਗੇ, ਭਾਵੇਂ ਨਾਲ ਹੀ ਬਹਿ ਜਾ ਤੂੰ ਹੀ।
ਆਹ ਦੇਖ ਸਕਦੇ ਜੀ, ਥਣ ਦੇ ਲਾਗੇ ਤੋਂ ਪ੍ਰੋਪਰ ਹੱਥ ਹੱਥ ਦੀ ਚਵਾਈ ਵਾਲਾ ਥਣ ਆ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਆਹ ਦੇਖ ਸਕਦੇ, ਸਾਫ਼ ਚਵਾਈ ਹੈ ਜਿਹੜੀ। ਠੀਕ ਹੈ ਜੀ, ਇੱਕ ਮਿੰਟ ਦਿਖਾ ਦਈਏ ਇਸ ਤਰ੍ਹਾਂ ਹੀ ਥਣ ਇੱਕ ਵਾਰੀ ਫਿਰ ਤੋਂ। ਨਾ ਦੇਖ ਸਕਦੇ। ਦੱਸੀਏ ਫਿਰ ਮੁੱਲ ਇਹਦਾ ਆਪਾਂ।
ਮੁੱਲ ਹਰਪ੍ਰੀਤ ਸਿੰਘ ਆਪਾਂ ਛੱਡ ਛੱਡਿਆ, ਤੈਨੂੰ ਪਤਾ ਕੰਮ ਹੀ ਗਾਈ ਛੇ ਮਹੀਨੇ ਸੱਤ ਸੱਤੇ ਅੱਠ ਮਹੀਨੇ ਇੱਕ ਲੱਗੇ ਪਾਉਣ, ਫਿਰ ਗਾਈ ਦਾ ਕੰਮ ਲੱਗੇ ਤੋਰਨ।
ਹਾਂਜੀ ਹਾਂਜੀ, ਆ ਪਹਿਲਾਂ ਮੱਝਾਂ ਸ਼ੁਰੂ।
ਪਹਿਲਾਂ ਮੱਝ ਆਪਾਂ ਬਹੁਤ ਜਦੀ ਵੇਚੀ, ਪਹਿਲਾਂ ਸਟਾਰਟਿੰਗ ਤੇ ਗਾਈ ਬੜੀ ਵੇਚੀ ਆਪਾਂ ਪੰਜ ਚਾਰ ਸਾਲ, ਤੇ ਮੁੜ ਕੇ ਮੱਝ ਵੇਚੀ, ਤੇ ਹੁਣ ਫੇਰ ਗਾਈ ਦਾ ਮੰਗ ਹੈਗੀ ਕੋਈ ਵੀਰ ਭਰਾ ਨੂੰ ਗਾਈਆਂ ਬਾਪੂ ਉਸੇ ਨਾਲ ਦੀਆਂ ਦੇ ਜਿਹੜੀਆਂ ਪਹਿਲਾਂ ਗਈਆਂ।
ਹਾਂਜੀ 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 ਹਾਂਜੀ, ਠੀਕ ਠੀਕ ਆ।
ਇਹ ਕਰਕੇ ਹੁਣ ਆਪਾਂ ਇਹਦਾ ਮੁੱਲ ਕਰਨਾ ਪੰਜਾਹ ਹਜ਼ਾਰ ਰੁਪਈਆ ਵੈੜ ਦਾ।
ਅੱਛਾ, ਕਰ ਦਈਏ ਕੁਛ ਮਾਨਤਾਨ?
ਹਾਂਜੀ, ਕਰਦੇ ਤੂੰ ਆਵਾ ਚਿਰੀਆਂ ਜੋ ਕਰਨਾ ਕਰਦੇ ਆਪੇ, ਛੱਡ ਦੇ, ਕੋਈ ਗੱਲ ਨਹੀਂ।
ਦੋ ਹਜ਼ਾਰ ਛੱਡ ਦਈਏ ਫਿਰ, ਅੜਤਾਲੀ ਹਜ਼ਾਰ ਦੀ ਦੇ ਦੋਗੇ ਹਨਾ?
ਹਾਂਜੀ,
ਠੀਕ ਹੈ, ਬਾਕੀ ਚਲੋ ਕੋਈ ਥੋੜ੍ਹੀ ਬਹੁਤੀ ਛੋਟ ਮੌਕੇ ਤੇ ਵੀ ਹੋ ਜਾਊ।
ਉਹ ਤੇ ਮੌਕੇ ਤੇ ਵੀ ਤੂੰ ਪਹਿਲਾਂ ਹੀ ਦੋ ਹਜ਼ਾਰ ਕਰਤੀ ਗੁੰਜਾਇਸ਼ ਤੇ ਪਹਿਲਾਂ ਨਹੀਂ ਛੱਡੀ, ਤੇ ਸੌ ਦੋ ਸੌ ਦੀ ਤਾਂ ਆਪਾਂ ਸੌ ਨਹੀਂ ਦਿੰਦੇ, ਅੱਗੇ ਵੀ ਇਹਨਾਂ ਨੇ ਵੀ ਕਰਨੀ ਪੈਂਦੀ ਹੈ, ਕਰਾਂਗੇ ਜ਼ਰੂਰ।
ਠੀਕ ਆ, ਠੀਕ ਹੈ ਜੀ। ਤੇ
ਬਾਕੀ ਇਹੋ ਜਿਹੀ ਵੈੜ ਆਪਾਂ ਲਿਆਉਣੇ ਚਿਰੀ, ਤੈਨੂੰ ਪਤਾ ਅੱਠ ਮਹੀਨੇ ਪੈਣ ਲੱਗੀ, ਬਾਕੀ ਸਿਰਾ ਹੀ ਲਿਆਈਦਾ ਭਾਵੇਂ ਨਾ ਲੱਭੇ, ਨਹੀਂ ਲੱਭੀ ਸੱਤ ਅੱਠ ਮਹੀਨੇ ਤੇ ਨਹੀਂ ਲਿਆਂਦੀ, ਲਿਆਉਣੀ ਇੱਕ ਤੇ ਲਿਆਉਣੀ ਸਾਫ।
ਹਾਂਜੀ, ਠੀਕ ਆ, ਲਿਆਉਣੀ ਇੱਕ ਤੇ ਲਿਆਉਣੀ।
ਮੈਨੂੰ ਕਈ ਸਾਲ ਹੋ ਗਏ ਮੇਰਾ ਇੱਕ ਹੀ ਡੰਗਰ ਪੈਂਦਾ ਵੀਡੀਓ ਤੇ ਕਿਤੇ।
ਠੀਕ ਆ, ਤੁਹਾਡੀ ਵੈਸੇ ਵੀ ਆ ਲਾਈਨ ਕਾਫੀ ਮਸ਼ਹੂਰ ਹੈ, ਲਿਆਉਣੀ ਇੱਕ ਤੇ ਲਿਆਉਣੀ ਸਿਰਾ।
ਅੱਛਾ, ਸਾਫ ਸੁਥਰੀ ਲਿਆਈਦੀ ਇੱਕ ਹੀ ਸ਼ੁਰੂ ਤੋਂ, ਮੈਨੂੰ ਕਈ ਸਾਲ ਹੋ ਗਏ ਆਪਾਂ ਇੱਕ ਹੀ ਪਾਉਣੇ ਆ।
ਠੀਕ ਆ,
ਬਾਕੀ ਸੀਲੀ ਅਜੇ ਚਵਾਈ ਚੱਲਣ ਦੀ ਵੇਖੋ,
ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਦੋ ਟਾਈਮ ਆਪਣੀ ਇੱਥੋਂ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜਾ।
ਵੇਖੋ ਚਵਾਈ ਐ ਆਰਾਮ ਨਾਲ ਚੱਲਣ ਦੀ ਹੈ। ਇਹ ਨਹੀਂ ਵੀ ਆਪਾਂ ਧਾਰਾਂ ਹੀ ਮਾਰਨੀਆਂ, ਕਈ ਧਾਰਾਂ ਦੋ ਮਾਰ ਕੇ ਵਿਖਾ ਕੇ, ਉਹ ਗੱਲ ਨਹੀਂ ਕਿ ਚਵਾਈ ਚੱਲੂ ਫੁੱਲ ਚੱਲਣ ਦੀ ਹੈ।
ਹਾਂਜੀ, ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ।